ਮੇਰੀਆਂ ਪਿਛਲੇ ਪੰਜ ਮਹੀਨਿਆਂ ਤੋਂ ਅੱਖਾਂ ਜਿਹੜੀਆਂ ਨੇ ਬਿਲਕੁਲ ਹੀ ਖਤਮ ਹੋ ਚੁੱਕੀਆਂ ਨੇ। ਪੰਜ ਪਰਿਵਾਰ ਦੇ ਮੈਂਬਰ ਹਾਂ ਅਸੀਂ। ਦੋ ਮੇਰੇ ਬੇਟੇ ਨੇ, ਇੱਕ ਮੇਰੀ ਵਾਈਫ ਆ, ਉਹ ਮੂੰਹ ਤੋਂ ਗੂੰਗੀ ਆ ਅਤੇ ਇੱਕ ਪਾਸੇ ਨੂੰ ਵੀ ਪੋਲੀਆ ਵਾ। ਇੱਕ ਮੇਰੀ ਮਾਤਾ ਵਾ ਅਤੇ ਮਾਤਾ ਮੇਰੀ ਬਿਲਕੁਲ ਬਜ਼ੁਰਗ ਆ। ਸਾਡਾ ਕੋਈ ਕਾਰੋਬਾਰ ਨਹੀਂ, ਕੋਈ ਜ਼ਮੀਨ ਭਾਂਡਾ ਨਹੀਂ। ਰੋਟੀ ਪਾਣੀ ਦਾ ਜੀ ਵੇਖੋ, ਕਿਸੇ ਟਾਈਮ ਖਾਧਾ ਵੀ ਜਾਂਦਾ, ਕਿਸੇ ਟਾਈਮ ਨਹੀਂ ਵੀ ਖਾਧਾ ਜਾਂਦਾ, ਭੁੱਖੇ ਵੀ ਸੌਣਾ ਪੈਂਦਾ। ਸਾਧਨ ਹੀ ਨਹੀਂ ਰਿਹਾ ਕਮਾਈ ਦਾ ਅਤੇ ਫਿਰ ਰੋਟੀ ਪਾਣੀ ਦਾ ਕਾਹਦਾ ਸਾਧਨ ਹੁੰਦਾ ਜੀ। ਸਮਾਜ ਸੇਵੀ ਵੀਰਾਂ ਨੂੰ ਮੈਂ ਬੇਨਤੀ ਕਰਦਾ ਹਾਂ ਕਿ ਮੇਰੀਆਂ ਅੱਖਾਂ ਬਣਵਾ ਕੇ ਦਿੱਤੀਆਂ ਜਾਣ, ਮੇਰੀ ਮਦਦ ਕੀਤੀ ਜਾਵੇ, ਕਿਉਂਕਿ ਮੈਂ ਆਪਣਾ ਪਰਿਵਾਰ ਸੁਖੀ ਹੋ ਕੇ ਪਾਲ ਸਕਾਂ ਜੀ।
ਇਸ ਮੌਕੇ ਸਤਨਾਮ ਸਿੰਘ ਦੀ ਬਜ਼ੁਰਗ ਮਾਤਾ ਗੁਰਮੀਤ ਕੌਰ ਨੇ ਕਿਹਾ ਕਿ ਉਹਨਾਂ ਦੀ ਇੱਕੋ ਹੀ ਤਮੰਨਾ ਹੈ ਕਿ ਉਹਨਾਂ ਦੇ ਪੁੱਤ ਦੀਆਂ ਅੱਖਾਂ ਠੀਕ ਹੋ ਜਾਣ ਤੇ ਉਹ ਵਾਪਸ ਮਿਹਨਤ ਮਜ਼ਦੂਰੀ ਕਰਕੇ ਆਪਣਾ ਪਰਿਵਾਰ ਪਾਲ ਸਕੇ।
ਸਾਡੇ ਇਹ ਵਾ ਵੀ ਨੂੰਹ ਮੇਰੀ ਆ ਅਤੇ ਉਹਦੇ ਕੋਲ ਕੰਮ ਨਹੀਂ ਹੁੰਦਾ, ਉਹ ਹੀਣੀ ਆ, ਨਾ ਉਹਦੇ ਕੋਲ ਤੁਰਿਆ ਜਾਂਦਾ, ਨਾ ਉਹ ਕੁਛ ਕਰ ਹੀ ਸਕਦੀ ਆ। ਛੋਟੇ ਛੋਟੇ ਬੱਚੇ ਨੇ, ਉਹ ਖਾਣ ਨੂੰ ਵੀ ਮੰਗਦੇ ਆ। ਇੱਕ ਮੇਰਾ ਪੁੱਤ ਆ, ਉਹਨੂੰ ਵੀ ਨਹੀਂ ਦਿਖਦਾ, ਨਾ ਸਾਡਾ ਜ਼ਮੀਨ ਨਾ ਭਾਂਡਾ ਏ, ਕੁਛ ਵੀ ਨਹੀਂ। ਅਸੀਂ ਤਰਲੇ ਬੜੇ ਮਾਰਦੇ ਹਾਂ। ਮਹੀਨਾ ਹੋ ਗਿਆ ਮੈਨੂੰ ਖੰਘ ਲੱਗੀ ਨੂੰ, ਪੈਸਿਆਂ ਕੋਲੋਂ ਦਵਾਈ ਨਹੀਂ ਅਸਾਂ ਲਈ। ਅਸੀਂ ਮੇਰੇ ਪੁੱਤ ਦੀਆਂ ਅੱਖਾਂ ਬਣ ਜਾਣ, ਅਸੀਂ ਉਹਨੂੰ ਲੰਗਿਆਂ ਲੂਲਿਆਂ ਵਾਂਗੂ ਲਈ ਫਿਰਦੇ ਹਾਂ, ਉਹਨੂੰ ਲੱਭਦਾ ਨਹੀਂ। ਅੱਖਾਂ ਬਣ ਜਾਣ, ਸਭ ਕੁਛ ਵਿੱਚ ਹੀ ਆ ਜੇ। ਅਸੀਂ ਹੋਰ ਕੋਈ ਮੰਗ ਨਹੀਂ ਤੁਹਾਡੇ ਕੋਲ ਮੰਗਦੇ।
ਪਿੰਡ ਦੇ ਸਾਬਕਾ ਸਰਪੰਚ ਸੁੱਚਾ ਸਿੰਘ ਨੇ ਕਿਹਾ ਕਿ ਸਤਨਾਮ ਸਿੰਘ ਮਿਹਨਤ ਮਜ਼ਦੂਰੀ ਕਰਕੇ ਆਪਣਾ ਘਰ ਪਾਲਦਾ ਸੀ, ਪਰ ਨੇਤਰਹੀਣ ਹੋਣ ਤੋਂ ਬਾਅਦ ਉਸ ਦੇ ਘਰ ਦਾ ਖਾਣਾ ਪੀਣਾ ਵੀ ਬਿਲਕੁਲ ਔਖਾ ਹੋ ਗਿਆ। ਉਹਨਾਂ ਸਰਕਾਰ ਅਤੇ ਸਮਾਜ ਸੇਵੀ ਜਥੇਬੰਦੀਆਂ ਨੂੰ ਅਪੀਲ ਕੀਤੀ ਕਿ ਸਤਨਾਮ ਸਿੰਘ ਦੀਆਂ ਅੱਖਾਂ ਬਣਵਾ ਦਿੱਤੀਆਂ ਜਾਣ।
ਇਹ ਸਿਰਫ ਦਿਹਾੜੀ ਕਰਕੇ ਅਤੇ ਆਪਣੇ ਜੀਅ ਪਾਲਦਾ ਸੀ।
ਹੁਣ ਜਦੋਂ ਦੀ ਇਹਦੀ ਨਿਗਾਹ ਖਰਾਬ ਹੋ ਗਈ ਆ ਅਤੇ ਇਹਨੂੰ ਬਹੁਤ ਜ਼ਿਆਦਾ ਹੀ ਮੁਸ਼ਕਿਲ ਹੋ ਗਈ ਆ ਵਿਚਾਰੇ ਨੂੰ। ਅਤੇ ਅਸੀਂ ਸਾਰਾ ਪਿੰਡ ਹੀ ਅਸੀਂ ਇਹਦੀ ਰਿਕੁਐਸਟ ਕਰਦੇ ਹਾਂ ਸਰਕਾਰ ਨੂੰ, ਮਾਸ ਆਦਮੀਆਂ ਨੂੰ ਵੀ ਇਹਦੀ ਮਦਦ ਕੀਤੀ ਜਾਵੇ ਅਤੇ ਇਹ ਆਪਣੇ ਸੁਖੀ ਹੋ ਕੇ ਆਪਣੇ ਪਰਿਵਾਰ ਨੂੰ ਪਾਲ ਸਕੇ। ਕਿ ਇਹਨਾਂ ਦਾ ਬਿੱਲ ਵਾ ਬਿਜਲੀ ਦਾ, ਉਹ ਵੀ ਅਜੇ ਅੜਿਆ ਹੋਇਆ, ਉਹ ਵੀ ਘਰ ਦੇ ਹਾਲਾਤ ਵੀ ਬਹੁਤ ਮਾੜੇ ਹਨ। ਇਹਦਾ ਰਹਿਣਾ ਬਹੁਤ ਹੀ ਸਾਰੇ ਪਰਿਵਾਰ ਦਾ ਮੁਸ਼ਕਿਲ ਹੋਇਆ। ਆਪ ਮਿਹਰਬਾਨੀ ਕਰਕੇ ਇਹਨਾਂ ਦੀ ਮਦਦ ਕਰੋ।
ਰੱਬ ਵੀ ਕਈ ਵਾਰ ਕਈਆਂ ਦੇ ਨਾਲ ਕੁਝ ਜ਼ਿਆਦਾ ਹੀ ਜ਼ਿਆਦਤੀ ਕਰ ਦਿੰਦਾ ਹੈ, ਪਰ ਸਲਾਮ ਹੈ ਸਤਨਾਮ ਸਿੰਘ ਵਰਗੇ ਮਿਹਨਤੀ ਇਨਸਾਨ ਨੂੰ, ਜੋ ਭਾਵੇਂ ਇਸ ਵੇਲੇ ਵੇਖਣ ਤੋਂ ਅਸਮਰਥ ਹੈ, ਪਰ ਉਹ ਚਾਹੁੰਦਾ ਹੈ ਕਿ ਕੋਈ ਉਸ ਦੀਆਂ ਅੱਖਾਂ ਠੀਕ ਕਰਵਾ ਦੇਵੇ ਤਾਂ ਜੋ ਆਪਣੀ ਮਿਹਨਤ ਦੇ ਨਾਲ ਆਪਣਾ ਪਰਿਵਾਰ ਪਾਲ ਸਕੇ। ਲੋੜ ਹੈ ਕੁਝ ਸਮਾਜ ਸੇਵੀ ਸੰਸਥਾਵਾਂ ਜਾਂ ਸਰਕਾਰ ਨੂੰ ਅੱਗੇ ਆ ਕੇ ਸਤਨਾਮ ਸਿੰਘ ਦੀ ਮਦਦ ਕਰਨ ਦੀ, ਤਾਂ ਜੋ ਆਪਣੀ ਮਿਹਨਤ ਦੇ ਨਾਲ ਆਪਣੇ ਪਰਿਵਾਰ ਦੀ ਦੇਖਭਾਲ ਕਰ ਸਕੇ। PTC News ਲਈ ਅਜਨਾਲਾ ਤੋਂ ਪੰਕਜ ਮਾਲੀ ਦੀ ਰਿਪੋਰਟ।